ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਬਾਈ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪਏਗਾ, ਪਿੰਡ ਕੱਟੂ, ਫਰਵਾਈ ਉਪਲੀ ਦੇ ਕੋਲੇ ਆ ਗਿਆ ਹਨਾ।
ਹਾਂ, ਕੋਈ ਧਨੌਲਾ ਮੰਡੀ ਦੇ ਬਾਈ ਚਾਰ ਕਿਲੋਮੀਟਰ ਦੂਰ ਆਪਣਾ ਪਿੰਡ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆਪਣਾ ਬਾਈ, ਇੱਕ ਮਿੰਟ ਮੈਂ ਲਿਖਿਆ ਨਾ, ਅਠਾਨਵੇਂ ਸੱਤ ਤਿਹੱਤਰ ਛਿਹੱਤਰ ਇੱਕ ਇਕਿਆਸੀ।
ਅਠਾਨਵੇਂ ਸੱਤ ਤਿਹੱਤਰ
ਹਾਂਜੀ, ਛਿਹੱਤਰ ਇੱਕ ਇਕਿਆਸੀ।
ਛਿਹੱਤਰ ਇੱਕ ਇਕਿਆਸੀ।
ਹਾਂਜੀ।
ਜਿਹਦੇ ਆਪਾਂ ਜਰਸੀ ਬੱਚੀ ਦੇਖਦੇ ਪਏ ਹਾਂ, ਕਦੋਂ ਕੁ ਸੂਈ ਹੈ?
ਇਹ ਵੀ ਅੱਜ ਸਵੇਰੇ ਸੂਈ ਆ, ਜੇ ਜੇ ਆਪਾਂ ਸਭ ਕੁਝ ਡਨ ਓਕੇ ਆ।
ਠੀਕ ਹੈ।
ਆਪਣੇ ਕੋਲ ਜੇਰ ਦੀ ਵੀਡੀਓ ਵਗੈਰਾ ਹੈਗੀ ਆ।
ਠੀਕ ਹੈ।
ਤੇ ਪ- ਪਹਿਲਾ ਸੂਆ ਸੂਈ ਆ, ਬੱਸੀ ਦੰਦਾਂ ਚ।
ਠੀਕ ਹੈ, ਬੱਚਾ ਇਹਨੇ ਦਿੱਤਾ, ਬੱਚੀ ਦੇ ਦਿੱਤੀ ਹੈ ਨਾ?
ਬੱਚੇ ਦੇ ਮਗਰ ਬੱਸੀ ਆ ਬਈ, ਹਾਂ, ਜਰਸੀ ਬੱਸੀ।
ਬੱਚੀ ਮਗਰ ਚੰਗੀ ਟੌਪ ਕਲਾਸ। ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਹਾਂ, ਬੋਲਾ ਬਈ ਤਿੰਨ ਸਾਢੇ ਤਿੰਨ ਕਿਲੋ ਬੋਲਾ ਜਿਹੜਾ ਕੱਢਿਆ ਹੋਇਆ।
ਠੀਕ ਹੈ।
ਬਾਕੀ ਤੇਰੇ ਸਾਹਮਣੇ ਆ ਬੜੀ।
ਜੇਰ ਜੂ ਰੋਕਿਆ।
ਜੇਰ ਵਗੈਰਾ ਓਕੇ ਵੀਰੇ, ਗਾਰੰਟੀ ਹੈ ਫੁੱਲ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਈ ਹਾਂ ਲੇਵੇ ਹਿਸਾਬ ਨਾਲ ਲਾਦਾ ਬੱਸੀ ਵਿੱਚ ਪੰਦਰਾਂ ਸੋਲਾਂ ਕਿਲੋ ਤੇ ਖੁੱਲੇ ਹੱਥ ਨਾਲ ਪਾ ਦੋ।
ਮੰਨ ਕੇ ਚੱਲੇ ਵੀ ਜੱਟ ਸੌਦਾ ਹੈ, ਚੌਦਾਂ ਕਿਲੋ ਵਾਲੀ ਤਾਂ ਹੈਗੀ ਆ।
ਚੌਦਾਂ ਕਿਲੋ ਆਰਾਮ ਨਾਲ ਦੇ ਦੂ ਬਾਈ, ਤੇਰੇ ਸਾਹਮਣੇ ਆ, ਬਾਕੀ ਬੋਲਾ ਚੋਇਆ ਹੋਇਆ।
ਚਵਾਈ ਜੀ ਓਕੇ ਆ?
ਚਵਾਈ ਚੂਈ ਦੀ ਓਕੇ ਆ ਵੀਰੇ, ਜਿਵੇਂ ਮਰਜ਼ੀ ਕੋਈ ਉਹ ਕਰੇ, ਠੰਡੀ ਸੀਲ ਆ ਬੱਸੀ, ਕੋਈ ਐ ਨਹੀਂ ਹੈਗਾ।
ਠੀਕ ਠੀਕ ਹੈ।
ਥਣ ਵਗੈਰਾ ਦੇਖ ਲਾ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾਂ ਪੂਰੀਆਂ ਮੋਟੀਆਂ ਓਕੇ ਆ। ਤੇ ਮਗਰ ਥਣਾਂ ਚ ਮਾਰਦੀ ਪਿਆ। ਚਵਾਈ ਦੇਖੋ ਪੂਰੀ ਓਕੇ ਆ ਜਮਾ। ਮੂਹਰੇ ਥਣਾਂ ਚ ਹੋਰ ਮਾਰਦੀ ਮਾੜੀ ਹੈ। ਬਸ ਠੀਕ ਹੈ ਜੀ। ਤੇ ਮੁੱਲ ਵੀਰੇ ਦਾ ਕੀ ਰੱਖਿਆ ਆਪਾਂ?
ਮੁੱਲ ਬਾਈ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂ, ਮੁੱਲ ਜਾਇਜ਼ ਹੋਊ।
ਤੋਰੀ ਮਾੜਾ ਜਿਹਾ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਮੀਡੀਅਮ ਕੱਦ ਕਾਠ ਦੇ ਵਿੱਚ ਆ ਤੇ ਵਜਨ ਖੈਰ ਵਹਿੜ ਦੇ ਵਿੱਚ ਹੈਗਾ, ਕੋਈ ਬਾਹਲਾ ਵੱਡਾ ਕੱਦ ਨਹੀਂ, ਕੋਈ ਬਾਹਲਾ ਛੋਟਾ ਨਹੀਂ, ਮੀਡੀਅਮ ਸਾਈਜ਼ ਹੈਗਾ। ਤੇ ਇਹ ਸੂਈ ਸਵਾਈ ਆ, ਪਿੱਛੇ ਬੱਚੀ ਹੈ ਇਹਦੇ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਬਿਲਕੁਲ ਜਾਇਜ਼। ਚੌਦਾਂ ਕਿਲੋ ਲੀਟਰ ਦੁੱਧ ਬੰਨ ਲਓ, ਕੋਈ ਗੱਲ ਨਹੀਂ, ਉੱਥੇ ਚੌਦਾਂ ਲੀਟਰ ਦੁੱਧ ਤਕਰੀਬਨ ਆਰਾਮ ਨਾਲ ਦੇ ਦੇਣਾ। ਪਿੰਡ ਕੱਟੂ ਵਾਲਿਆਂ ਜਿਹਨੂੰ ਕਹਿੰਦੇ ਆ, ਜ਼ਿਲ੍ਹਾ ਬਰਨਾਲਾ ਪੈ ਗਿਆ, ਧਨੌਲੇ ਨਜ਼ਦੀਕ ਪੈ ਗਿਆ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਤਾਂ ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।